ਇਤਿਹਾਸ ਦੀਆਂ ਕੁਝ ਵਾਰਦਾਤਾਂ ਹੁੰਦੀਆਂ ਨੇ ਜੋ ਸਿਰਫ਼ ਲਿਖੀਆਂ ਜਾਂ ਪੜ੍ਹੀਆਂ ਨਹੀਂ ਜਾਂਦੀਆਂ, ਉਹ ਦਿਲ ਵਿੱਚ ਵਸ ਜਾਂਦੀਆਂ ਨੇ, ਜਿੱਥੇ ਧਰਮ ਲਈ ਸੀਸ ਦਿੱਤੇ ਜਾਂਦੇ ਹਨ। ਅਜਿਹੀ ਹੀ ਇੱਕ ਕਹਾਣੀ ਹੈ ਸੱਚ ਦੀ ਤੇ ਬੇਮਿਸਾਲ ਬਹਾਦਰੀ ਦੀ, ਸ੍ਰੀ ਗੋਬਿੰਦ ਸਿੰਘ ਜੀ ਦੇ ਨਿਰਭਉ ਤੇ ਨਿਰਵੈਰ ਸਿਪਾਹੀ ਭਾਈ ਬਚਿੱਤਰ ਸਿੰਘ ਜੀ ਦੀ। ਨੀਲਾ ਚੋਲਾ, ਕੇਸਰੀ ਦਸਤਾਰ, ਹੱਥ ਵਿੱਚ ਨਾਗਣੀ ਬਰਛਾ, ਘੋੜੇ ਤੇ ਸਵਾਰ ਹੋ ਕੇ ਉਹ ਤਿਆਰ ਹੋਏ ਸੱਚ ਦੀ ਰਾਖੀ ਲਈ। ਸਾਹਾਂ ਨਾਲ ਨਹੀਂ, ਭਰੋਸੇ ਨਾਲ ਭਰਿਆ ਹੋਇਆ ਸੀ ਉਹ ਯੋਧਾ। ਜੇ ਤੁਸੀਂ ਵੀ ਸਾਡੇ ਵਾਂਗ ਸਿੱਖ ਇਤਿਹਾਸ, ਬਹਾਦਰੀ ਦੀਆਂ ਸੱਚੀਆਂ ਕਹਾਣੀਆਂ ਤੇ ਧਾਰਮਿਕ ਰੌਣਕਾਂ ਨੂੰ ਪਸੰਦ ਕਰਦੇ ਹੋ, ਤਾਂ ਸਾਡਾ ਚੈਨਲ ਹੁਣੇ ਸਬਸਕ੍ਰਾਈਬ ਕਰੋ ਤਾਂ ਜੋ ਕੋਈ ਵੀ ਨਵੀਂ ਕਹਾਣੀ ਤੁਸੀਂ ਮਿਸ ਨਾ ਕਰੋ। ਭਾਈ ਬਚਿੱਤਰ ਸਿੰਘ ਜੀ ਦਾ ਜਨਮ ਲਗਭਗ ਸੋਲਾਂ ਸੌ ਚੌਂਸਠ ਈਸਵੀ ਦੇ ਕਰੀਬ ਮਜ਼ਹਬੀ ਇਲਾਕੇ ਦੇ ਇੱਕ ਗਾਬੀ ਸਰਦਾਰ ਭਾਈ ਨਾਨਾ ਜੀ ਦੇ ਘਰ ਹੋਇਆ। ਉਹਨਾਂ ਦਾ ਪੁਰਾਣਾ ਨਾਂ ਬਚਨਾ ਮੱਲ ਸੀ। ਜਿਵੇਂ-ਜਿਵੇਂ ਉਮਰ ਵਧੀ, ਉਹ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣੇ ਅਤੇ ਗੁਰੂ ਤੇਗ ਬਹਾਦਰ ਜੀ ਦੇ ਸੰਪਰਕ ਵਿੱਚ ਆ ਕੇ ਬੜੇ ਨਿਮਰ ਵਾਲੇ ਸਿੱਖ ਬਣ ਗਏ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤਾਂ ਭਾਈ ਬਚਨਾ ਮੱਲ ਨੇ ਵੀ ਖਾਲਸਾ ਪੰਥ ਵਿੱਚ ਅੰਮ੍ਰਿਤ ਛਕ ਕੇ ਬਚਿੱਤਰ ਸਿੰਘ ਨਾਮ ਪ੍ਰਾਪਤ ਕੀਤਾ। ਉਹ ਗੁਰੂ ਸਾਹਿਬ ਦੇ ਸਭ ਤੋਂ ਨਜ਼ਦੀਕੀ ਅਤੇ ਵਿਸ਼ਵਾਸੀ ਸਿੰਘਾਂ ਵਿੱਚੋਂ ਇੱਕ ਬਣ ਗਏ। ਸਤਾਰਾਂ ਸੌ ਈਸਵੀ ਵਿੱਚ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਘੇਰ ਲਿਆ। ਇਹ ਸੰਗਰਾਮ ਕਈ ਮਹੀਨਿਆਂ ਤੱਕ ਚੱਲਿਆ। ਪਹਾੜੀ ਰਾਜੇ ਗੁਰੂ ਜੀ ਤੋਂ ਡਰਦੇ ਸਨ, ਕਿਉਂਕਿ ਗੁਰੂ ਜੀ ਨੇ ਖਾਲਸਾ ਪੰਥ ਬਣਾ ਕੇ ਇੱਕ ਨਵੇਂ ਜੋਸ਼ ਨੂੰ ਜਨਮ ਦਿੱਤਾ ਸੀ। ਇਸ ਘੇਰੇ ਦੌਰਾਨ ਇੱਕ ਦਿਨ ਰਾਜਿਆਂ ਨੇ ਇੱਕ ਲੋਹ ਲੱਤ ਵਾਲੇ ਲੋਹੀ ਹਾਥੀ ਨੂੰ ਭੇਜਿਆ, ਜਿਸ ਦੇ ਮੂੰਹ ਵਿੱਚ ਲੋਹੇ ਦੇ ਕਿੱਲ ਲਾਏ ਹੋਏ ਸਨ। ਇਹ ਹਾਥੀ ਗੜ੍ਹੀ ਦੇ ਗੇਟ ਨੂੰ ਤੋੜ ਕੇ ਅੰਦਰ ਘੁਸਣਾ ਚਾਹੁੰਦਾ ਸੀ ਤਾਂ ਜੋ ਰਾਜਿਆਂ ਦੀ ਫੌਜ ਅੰਦਰ ਦਾਖਲ ਹੋ ਸਕੇ। ਗੁਰੂ ਜੀ ਨੇ ਸਾਰੇ ਸਿੰਘਾਂ ਨੂੰ ਪੁੱਛਿਆ ਕਿ ਕੌਣ ਇਸ ਹਾਥੀ ਦਾ ਸਾਹਮਣਾ ਕਰੇਗਾ। ਸਾਰੇ ਚੁੱਪ ਰਹੇ, ਕਿਉਂਕਿ ਇਹ ਮੌਤ ਨੂੰ ਨਿਯੋਤਾ ਦੇਣ ਵਾਲੀ ਗੱਲ ਸੀ। ਤਾਂ ਹੀ ਭਾਈ ਬਚਿੱਤਰ ਸਿੰਘ ਜੀ ਖੜ੍ਹੇ ਹੋਏ ਤੇ ਆਖਿਆ, ਸੱਚੇ ਪਾਤਸ਼ਾਹ, ਤੁਸੀਂ ਹੁਕਮ ਕਰੋ, ਮੈਂ ਉਸ ਹਾਥੀ ਨੂੰ ਰੋਕਾਂਗਾ ਜਾਂ ਮਾਰਾਂਗਾ। ਗੁਰੂ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਅਤੇ ਉਹਨਾਂ ਨੂੰ ਇੱਕ ਨਾਗਣੀ ਬਰਛਾ ਦਿੱਤਾ, ਜੋ ਕਿ ਇੱਕ ਅਸਾਧਾਰਨ ਸ਼ਸਤਰ ਸੀ। ਭਾਈ ਬਚਿੱਤਰ ਸਿੰਘ ਨੇ ਆਪਣੇ ਘੋੜੇ ਉੱਤੇ ਸਵਾਰ ਹੋ ਕੇ ਬਰਛਾ ਲੈ ਕੇ ਹਾਥੀ ਵੱਲ ਰੁਖ ਕੀਤਾ। ਜਦੋਂ ਹਾਥੀ ਨੇ ਆਉਣਾ ਸ਼ੁਰੂ ਕੀਤਾ, ਉਹ ਗਰਜ ਰਿਹਾ ਸੀ, ਮੈਦਾਨ ਕੰਬ ਰਿਹਾ ਸੀ। ਹਾਥੀ ਦੇ ਮੂੰਹ ਵਿੱਚ ਲੋਹੇ ਦੇ ਕਿੱਲ ਚਮਕ ਰਹੇ ਸਨ। ਸਾਰੇ ਸਿੱਖ ਗੜ੍ਹੀ ਵਿੱਚੋਂ ਇਹ ਦ੍ਰਿਸ਼ ਉੱਤੇ ਨਜ਼ਰ ਰੱਖ ਰਹੇ ਸਨ। ਭਾਈ ਬਚਿੱਤਰ ਸਿੰਘ ਨੇ ਜਦੋਂ ਹਾਥੀ ਦੇ ਨਜ਼ਦੀਕ ਆ ਕੇ ਹਾਥੀ ਦੀ ਅੱਖ ਨੂੰ ਨਿਸ਼ਾਨਾ ਬਣਾਇਆ ਤੇ ਸੁੱਟਿਆ ਜ਼ੋਰ ਨਾਲ ਬਰਛਾ, ਤਾਂ ਉਹ ਹਾਥੀ ਦੇ ਮੱਥੇ ਵਿੱਚ ਇੰਨੀ ਤੀਬਰਤਾ ਨਾਲ ਲੱਗਿਆ ਕਿ ਹਾਥੀ ਚੀਕ ਮਾਰ ਕੇ ਧਰਤੀ ਉੱਤੇ ਡਿੱਗ ਗਿਆ। ਜਦ ਜੰਗ ਉੱਤੇ ਜ਼ੁਲਮ ਹਾਵੀ ਹੋਣ ਲੱਗੇ, ਤਦ ਧਰਮ ਦੀ ਬੁਲੰਦ ਆਵਾਜ਼ ਬਣੀ ਨਾਗਣੀ ਬਰਛਾ। ਹਾਥੀ ਦੇ ਡਿੱਗਣ ਨਾਲ ਮੁਗਲਾਂ ਦਾ ਹੌਸਲਾ ਟੁੱਟ ਗਿਆ। ਇਹ ਦ੍ਰਿਸ਼ ਦੇਖ ਕੇ ਰਾਜਿਆਂ ਦੀ ਫੌਜ ਹਿੱਲ ਗਈ। ਉਹਨਾਂ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਕਿ ਜੇਕਰ ਇੱਕ ਸਿੰਘ ਇੰਨਾ ਵੱਡਾ ਹਾਥੀ ਮਾਰ ਸਕਦਾ ਹੈ, ਤਾਂ ਇਹ ਸਿੱਖਾਂ ਦੀ ਤਾਕਤ ਕਿੰਨੀ ਹੋਵੇਗੀ। ਗੁਰੂ ਦੇ ਸਿੰਘ ਨੇ ਸਾਬਤ ਕਰ ਦਿੱਤਾ, ਸੱਚਿਆਂ ਦੀ ਥਾਂ ਰੱਬ ਆਪ ਬਣਾਉਂਦਾ ਹੈ। ਸਿੱਖਾਂ ਨੇ ਜ਼ੋਰਦਾਰ ਨਾਅਰਾ ਲਗਾਇਆ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸੀ ਭਾਈ ਬਚਿੱਤਰ ਸਿੰਘ ਜੀ, ਇੱਕ ਯੋਧਾ, ਇੱਕ ਸੇਵਾਦਾਰ, ਇੱਕ ਇਤਿਹਾਸ, ਇੱਕ ਸੱਚਾ ਖਾਲਸਾ, ਜਿਹਨੇ ਸਿਰਫ ਜੰਗ ਨਹੀਂ ਲੜੀ, ਧਰਮ ਦੀ ਲਾਜ ਰੱਖੀ, ਜੋ ਮੌਤ ਦੇ ਮੂੰਹ ਵਿੱਚ ਵੀ ਸਿੱਧਾ ਤੱਕਦਾ ਸੀ। ਇਹ ਬਹਾਦਰੀ ਸਦੀਵ ਨਿਰੰਤਰ ਰਹੇਗੀ। ਭਾਈ ਬਚਿੱਤਰ ਸਿੰਘ ਨੇ ਸਿੱਖ ਇਤਿਹਾਸ ਵਿੱਚ ਇੱਕ ਸੋਨੇ ਦਾ ਪੰਨਾ ਜੋੜਿਆ, ਜੋ ਅੱਜ ਵੀ ਸਾਡੀਆਂ ਰਗਾਂ ਵਿੱਚ ਹੌਸਲਾ ਭਰਦਾ ਹੈ। ਆਓ, ਅਜਿਹੀ ਬਹਾਦਰੀਆਂ ਨੂੰ ਸਿਰਫ ਯਾਦ ਨਾ ਕਰੀਏ, ਉਹਨਾਂ ਤੋਂ ਜੀਣਾ ਸਿੱਖੀਏ। ਜੇ ਤੁਹਾਨੂੰ ਇਹ ਵੀਰਤਮਈ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਕਰਨਾ ਔਰ ਕਮੈਂਟ ਕਰਨਾ ਨਾ ਭੁੱਲਣਾ ਤੇ ਹੋਰ ਅਜਿਹੀ ਸ਼ਾਨਦਾਰ ਕਹਾਣੀਆਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।